ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਟੌਪਿਕ ਤੇ ਅੱਜ ਗੱਲਬਾਤ ਕਰਾਂਗੇ ਤੇ ਵੀਡੀਓ ਵਧੀਆ ਲੱਗਦੀ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਜੇ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਕਰ ਦਿਓ ਜੀ, ਠੀਕ ਹੈ ਜੀ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਮੈਂ ਬੜੇ ਲੋਕਾਂ ਨੂੰ ਕਹਿੰਦੇ ਸੁਣਿਆ ਪੈਸੇ ਬਾਰੇ ਇੱਕ ਗੱਲ ਵੀ ਪੈਸਾ ਕੀ ਆ, ਪੈਸਾ ਜ਼ਰੂਰੀ ਨਹੀਂ ਹੈਗਾ, ਹਨਾ, ਜ਼ਿੰਦਗੀ ਦੇ ਵਿੱਚ, ਹਨਾ, ਵੀ ਪੈਸਾ ਹੀ ਪੈਸਾ ਨਹੀਂ ਹੁੰਦਾ, ਹਨਾ। ਪਰ ਮੈਂ ਇੱਥੇ ਤੁਹਾਨੂੰ ਇੱਕ ਦੋ ਚੀਜ਼ਾਂ ਦੱਸੂਗਾ ਵੀ ਪੈਸਾ ਕਦੇ ਕਦੇ ਵੀ ਜ਼ਿੰਦਗੀ 'ਚ ਇਹ ਗੱਲ ਨਹੀਂ ਕਹਿਣੀ ਤੁਸੀਂ, ਇਹ ਲੜ ਬੰਨ੍ਹ ਲਓ, ਇਹ ਗੱਲ ਕਦੇ ਨਹੀਂ ਕਹਿਣੀ ਜ਼ਿੰਦਗੀ 'ਚ ਵੀ ਪੈਸਾ ਜ਼ਰੂਰੀ ਨਹੀਂ ਹੈਗਾ। ਪੈਸੇ ਦੀ ਅਹਿਮੀਅਤ ਦੋਸਤੋ ਉਦੋਂ ਪਤਾ ਲੱਗਦੀ ਆ ਜਦੋਂ ਤੁਸੀਂ ਭੁੱਖੇ ਢਿੱਡ ਸੌਂਦੇ ਹੋ, ਜੇ ਰੋਟੀ ਲਈ ਪੈਸਾ ਨਹੀਂ ਹੁੰਦਾ, ਫਿਰ ਪਤਾ ਲੱਗਦਾ ਪੈਸੇ ਦੀ ਅਹਿਮੀਅਤ ਕੀ ਆ, ਠੀਕ ਹੈ ਜੀ। ਫਿਰ ਗੱਲ ਕਰਾਂਗੇ, ਚਲੋ ਆਪਾਂ ਭੈਣਾਂ ਦਾ ਵਿਆਹ ਕਰਦੇ ਹਾਂ ਨਾ, ਭੈਣ ਦੇ ਵਿਆਹ ਤੇ ਜਦੋਂ ਖਰਚਾ ਹੁੰਦਾ, ਪੈਸਾ ਲੱਗਦਾ ਤੇ ਹੱਥ 'ਚ ਪੈਸਾ ਨਹੀਂ ਹੁੰਦਾ, ਉਦੋਂ ਬਹੁਤ ਟੈਨਸ਼ਨ ਹੁੰਦੀ ਆ, ਠੀਕ ਹੈ ਜੀ। ਪੈਸਾ ਜ਼ਰੂਰੀ ਆ ਜੀ, ਇਹ ਨਾ ਕਿਹੋ ਵੀ ਪੈਸਾ ਜ਼ਰੂਰੀ ਨਹੀਂ। ਜਦੋਂ ਕਿ ਘਰ 'ਚ ਬਿਮਾਰ ਪਿਆ ਹੋਵੇ ਤੇ ਆਪਾਂ ਪੈਸੇ ਕਰਕੇ ਉਹਦਾ ਇਲਾਜ ਨਾ ਕਰਵਾ ਸਕੀਏ, ਠੀਕ ਹੈ ਜੀ, ਉਦੋਂ ਵੀ ਪੈਸੇ ਦੀ ਲੋੜ ਪੈਂਦੀ ਆ। ਪੈਸਾ ਬਹੁਤ ਜ਼ਰੂਰੀ ਆ। ਥੋੜ੍ਹੀ ਇਮੋਸ਼ਨਲ ਜਿਹੀ ਵੀਡੀਓ ਆ ਇਹ, ਪਰ ਇਹ ਚੀਜ਼ਾਂ ਕੰਮ ਦੀਆਂ ਨੇ, ਸੁਣਨ ਵਾਲੀਆਂ ਨੇ ਤੇ ਇਸ ਲਈ ਪੈਸਾ ਬਹੁਤ ਜ਼ਰੂਰੀ ਆ, ਹਨਾ। ਤੇ ਜਦੋਂ ਤੁਸੀਂ ਮੰਨ ਲਓ ਯੰਗ ਹੋ, ਤੁਹਾਡੇ ਫਾਦਰ ਸਾਹਿਬ, ਤੁਹਾਡੇ ਪਿਤਾ ਜੀ, ਤੁਹਾਡੇ ਡੈਡੀ ਛੁੱਟੀ ਵਾਲੇ ਦਿਨ ਵੀ ਕੰਮ ਤੇ ਜਾਂਦੇ ਨੇ, ਉਦੋਂ ਪਤਾ ਲੱਗਦੀ ਹੈ ਪੈਸੇ ਦੀ ਅਹਿਮੀਅਤ ਵੀ ਪੈਸਾ ਕਿੰਨਾ ਜ਼ਰੂਰੀ ਆ, ਠੀਕ ਹੈ ਜੀ। ਇਹ ਕਹਿ ਸਕਦੇ ਹਾਂ ਪੈਸਾ ਸਭ ਕੁਝ ਨਹੀਂ, ਪਰ ਪੈਸਾ ਜਿਹੜਾ ਹੈਗਾ ਨਾ, ਉਹ ਬਹੁਤ ਕੁਛ ਆ। ਸੋ ਇਸ ਲਈ ਆਪਣੀ ਜ਼ਿੰਦਗੀ 'ਚ ਕਦੇ ਵੀ ਇਹ ਲੜ ਨਾਲ ਬੰਨ੍ਹ ਲਓ ਗੱਲ, ਇਹ ਨਹੀਂ ਕਹਿਣਾ ਵੀ ਪੈਸਾ ਜ਼ਰੂਰੀ ਨਹੀਂ ਹੈਗਾ, ਪੈਸਾ ਬਹੁਤ ਜ਼ਰੂਰੀ ਆ, ਠੀਕ ਹੈ ਜੀ। ਪੈਸਾ ਤੁਹਾਨੂੰ ਬਹੁਤ ਉੱਪਰ ਤੱਕ ਲੈ ਜਾ ਸਕਦਾ, ਪੈਸਾ ਤੁਹਾਡੀਆਂ ਬਹੁਤ ਸਾਰੀਆਂ ਲੋੜਾਂ ਪੂਰੀਆਂ ਕਰ ਸਕਦਾ। ਸਭ ਕੁਝ ਨਹੀਂ ਹੈਗਾ, ਪਰ ਪੈਸਾ ਬਹੁਤ ਕੁਛ ਆ। ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you very much. ਰੱਬ ਰਾਖਾ।